ਦੇਖੋ, ਇਸ ਵਾਰਡ ਦਾ ਇੰਨਾ ਕੁ ਬੁਰਾ ਹਾਲ ਹੈ, ਤੁਹਾਨੂੰ ਇਹ ਪਤਾ ਹੋਏਗਾ ਵੀ ਪਿਛਲੇ ਤਿੰਨ ਮਹੀਨਿਆਂ ਤੋਂ ਇਹੀ ਪ੍ਰੋਬਲਮ ਆ ਰਹੀ ਹੈ, ਜਦ ਕਿ ਸਰਕਾਰ ਨੇ ਇੱਥੇ ਅਹ, ਕਹਿੰਦੇ ਵੀ ਪੰਦਰਾਂ ਲੱਖ ਰੁਪਏ ਲਾ ਕੇ ਸੀਵਰ ਬਲਾਕ ਦਾ ਸੈੱਟ ਕਰਾਈ ਸੀ, ਪਰ ਆਹ ਦੇਖ ਲਓ ਤੁਸੀਂ ਵੀ ਇਹ ਕੱਚਾ ਕੰਮ ਕੀਤਾ ਸੀ, ਜਿਹਦੇ ਕਰਕੇ ਅੱਜ ਬੇੜਾ ਗਰਕ ਹੋ ਰਿਹਾ। ਲੋਕ, ਲੇਡੀਜ਼ ਕਿਵੇਂ ਤੁਹਾਡੇ ਸਾਹਮਣੇ ਜਾ ਰਹੇ, ਗੰਦ ਦੇ ਵਿੱਚੋਂ ਟੱਪਣ ਨੂੰ ਮਜਬੂਰ ਹੈ। ਇਹ ਬਹੁਤ ਬੁਰਾ ਹਾਲ ਹੈ ਜੀ ਪ੍ਰਸ਼ਾਸਨ ਦਾ, ਠੀਕ ਹੈ? ਇਹਨੂੰ ਸੈੱਟ ਕੀਤਾ ਜਾਵੇ, ਦਰੁਸਤ ਕੀਤਾ ਜਾਵੇ। ਇਸ 'ਚ ਕੋਈ ਨੋ ਡਾਊਟ ਵੀ ਸ਼ਹਿਰ ਦੇ ਜਿਹੜੇ ਮੇਅਰ ਹੈ, ਬਹੁਤ ਵਧੀਆ ਮੇਅਰ ਸਾਹਿਬ ਮਿਲੇ ਆ, ਪੜ੍ਹੇ ਲਿਖੇ ਮੇਅਰ ਸਾਹਿਬ ਮਿਲੇ ਆ, ਪਰ ਜਿਹੜੇ ਨਿਚਲੇ ਲੈਵਲ ਦੇ ਲੋਕ ਹੈ, ਉਹ ਸਹੀ ਕੰਮ ਨਹੀਂ ਕਰ ਰਹੇ।
ਭਾਰਤ ਭੂਸ਼ਣ ਬਾਬਾ ਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਤੁਸੀਂ ਜਿਹੜੀ ਇੱਥੇ ਨਰਕ ਭਰੇ ਦਰਵਾਜ਼ੇ ਦੇ ਉੱਤੇ ਇੱਕ ਪੋਸਟਰ ਲੱਗੇ ਆ?
ਇੱਥੇ ਤਾਂ ਜੀ ਸਾਨੂੰ ਰੋਜ਼ ਨਾਲ ਹੀ ਇਹ ਫੇਸ ਕਰਨਾ ਪੈਂਦਾ ਜੀ। ਉੱਠਦੇ ਸਾਰ ਲੋਕੀ ਕਹਿੰਦੇ ਨਾ ਪਰਮਾਤਮਾ ਦੇ ਦਰਸ਼ਨ ਹੁੰਦੇ ਆ, ਇੱਥੇ ਤਾਂ ਸੀਵਰ ਦੇ ਗੰਦ ਦੇ ਦਰਸ਼ਨ ਹੁੰਦੇ ਆ ਜੀ। ਹਲੇ ਸਾਡੇ ਐਮਸੀ ਸਾਹਿਬ ਕਹਿੰਦੇ ਆ ਮੈਂ ਫੇਰ ਜਿੱਤਣਾ ਚਾਹੁੰਦਾ, ਫੇਰ ਸੇਵਾ ਦਾ ਮੌਕਾ ਦਿਓ। ਮੈਨੂੰ ਲੱਗਦਾ ਜੇ ਇਹੀ ਸੇਵਾ ਚਾਹੀਦੀ ਹੈ ਤਾਂ ਮਹੱਲੇ ਵਾਲਿਆਂ ਨੂੰ ਠੀਕ ਹੈ, ਪੁੱਛ ਲਓ ਜੀ, ਇਹੀ ਸੇਵਾ ਚਾਹੀਦੀ ਹੈ ਤਾਂ ਉਨਕੋ ਹਮੇਸ਼ਾ ਲਈ ਤੁਸੀਂ ਚਾਹੀਦੇ ਹੋ। ਮੈਨੂੰ ਇਹ ਨਹੀਂ ਪਤਾ ਵੀ ਬੱਸ ਸਟੈਂਡ ਪਤਾ ਨਹੀਂ ਵਿਹਲਾ ਹੋਊਗਾ ਕਿ ਨਹੀਂ, ਪੂਜਾ ਦਾ ਮਹੱਲਾ ਪਹਿਲੇ ਵਿਹਲਾ ਹੋ ਜੂ ਜੀ। ਇਹ ਲੋਕ ਛੱਡਣ ਨੂੰ ਤਿਆਰ ਹੈ ਜੀ।
ਸਰ, ਦੇਖਿਆ ਜਾਵੇ ਤਾਂ ਇੱਥੇ ਜਿਹੜੇ ਨਰਕ ਦੇ ਦਰਵਾਜ਼ੇ ਦੇ ਬਾਰੇ ਕੀ ਕਹਿਣਾ ਚਾਹੋਗੇ? ਬਿਲਕੁਲ ਇੱਥੇ ਜਿਸ ਤਰ੍ਹਾਂ ਲਗਾਇਆ ਗਿਆ ਕਿ ਗੰਦਗੀ ਭਰੀ ਜ਼ਿੰਦਗੀ ਜੀਣ ਨੂੰ ਮਜਬੂਰ ਹੈ ਇੱਥੇ ਦੇ।
ਇੱਥੋਂ ਦੇ ਹੁਣ ਲੋਕ ਜਿਹੜੇ ਦੇਖ ਲਓ ਜੀ, ਤੁਸੀਂ ਦੇਖਿਆ ਹੀ ਹੈ ਕਿੱਦਾਂ ਹਾਲ 'ਚ ਰਹਿ ਰਹੇ ਹੈ। ਉਹ ਤਾਂ ਕਹਿੰਦੇ ਆ ਜੀ ਅਸੀਂ ਇਹ ਮਹੱਲਾ ਛੱਡਣ ਨੂੰ ਹੀ ਤਿਆਰ ਹਾਂ ਬਸ।
ਜੀ। ਹਾਂਜੀ, ਇੱਛੇ ਜੀ। ਸਰ, ਕੀ ਕਹਿਣਾ ਚਾਹੋਗੇ ਜਿਹੜੇ ਇੱਥੇ ਪੋਸਟਰ ਲੱਗੇ ਆ ਇੱਥੇ ਨਰਕ ਦੇ ਦਰਵਾਜ਼ੇ ਦੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਹਫਤਾ ਕੁ ਮੇਰੇ ਠੀਕ ਰਿਹਾ ਹੈਗਾ ਜੀ, ਹਫਤੇ ਬਾਅਦ ਇੱਥੇ ਇਹੀ ਹਾਲ ਹੁੰਦਾ ਹੈਗਾ ਜੀ। ਪਾਣੀ ਇਹ ਸੀਵਰ ਦਾ ਤੁਹਾਡੇ ਸਾਹਮਣੇ ਦੇਖੋ ਕੀ ਹਾਲ ਹੋਇਆ ਵਾ, ਲੰਘਣਾ ਮੁਸ਼ਕਲ ਹੋਇਆ ਪਿਆ ਹੈਗਾ ਜੀ, ਇੱਥੇ ਆਉਣਾ ਜਾਣਾ ਮੁਸ਼ਕਲ ਹੋਇਆ ਪਿਆ। ਨਾਲ ਹਲਵਾਈ ਦੀਆਂ ਦੁਕਾਨਾਂ ਹੈਗੀਆਂ, ਆਸੇ ਪਾਸੇ ਹੋਰ ਦੁਕਾਨਾਂ, ਘਰਾਂ ਦਾ ਰਹਿਣਾ ਵੀ ਮੁਸ਼ਕਲ ਹੋਇਆ ਪਿਆ ਹੈਗਾ ਜੀ। ਇੰਨੀ ਸਮੈਲ ਮਾਰ ਰਹੀ ਹੈ ਲੰਘਣ ਟੱਪਣ ਵਾਸਤੇ।
ਆਣਾ ਜਾਣਾ ਵੀ ਇੰਨਾ ਮੁਸ਼ਕਿਲ ਹੋਇਆ ਪਿਆ ਹੈ। ਦੁਕਾਨਦਾਰੀਆਂ ਖਤਮ ਹੋਈ ਜਾਂਦੀ ਹੈ ਇੱਥੇ ਲੋਕਾਂ ਦੀ ਵਿਚਾਰਿਆਂ ਦੀ। ਕੀ ਕਰੀਏ ਦੱਸੋ? ਆ ਨਈ ਸੜਕ ਬਣੀ ਹੈ ਨਾ, ਨਏ ਐਮਸੀ ਨੇ ਬਣਾਈ ਹੈ, ਉਦਾਂ ਦਾ ਬੁਰਾ ਹਾਲ ਹੈ ਸਾਡੇ ਤਾਂ।
ਤੇ ਦੇਖਿਆ ਜਾਵੇ ਤਾਂ ਕੋਈ ਰਿਸ਼ਤੇਦਾਰ ਭੈਣ ਭਰਾ ਤਾਂ ਤੁਹਾਡੇ ਕੋਲ ਆ ਜਾਂਦੇ ਹੋਣਗੇ?
ਕੋਈ ਨਹੀਂ ਆਂਦਾ, ਰਿਸ਼ਤੇਦਾਰ ਸਭ ਨਹੀਂ ਆਂਦਾ, ਕੋਈ ਨਹੀਂ ਆਂਦਾ। ਕਹਿੰਦੇ ਤੁਹਾਡੇ ਘਰ ਮੂਹਰੇ ਨਰਕ ਹੈ, ਕੀ ਕਰੀਏ?
ਕੀ ਕਹਿੰਦੇ? ਅੱਛਾ, ਨਰਕ ਇਸ ਕਰਕੇ ਨਹੀਂ ਆਉਂਦੇ ਗੇ।
ਹਾਂ ਹਾਂ, ਪਹਿਲਾਂ ਤਾਂ ਜੋ ਕਹਿੰਦੇ ਸੀ ਸਵਰਗ ਬਣਾਇਆ, ਆ ਨਰਕ ਬਣਾਤਾ ਸਮਾਂ। ਸਵਰਗ ਨਹੀਂ ਬਣਾਇਆ, ਨਰਕ ਬਣਾਇਆ ਮੁੱਲਾ।
ਅੱਛਾ, ਨਰਕ ਭਰੀ ਜ਼ਿੰਦਗੀ ਜੀ ਰਹੇ ਹੋ।
ਹਾਂ ਜੀ, ਰਹਿੰਦੀ ਮੁਸਕਾਂਦੇ, ਬਿਮਾਰੀਆਂ ਦਾ ਘਰ ਹੈ ਬਿਮਾਰੀਆਂ ਹੀ ਲੱਗੀ ਜਾਂਦੀਆਂ ਲੋਕਾਂ ਨੂੰ।
ਜੀ। ਠੀਕ ਹੈ, ਤਾਂ ਬਿਲਕੁਲ
ਕਰੀਏ ਕੀ ਦੱਸੋ? ਕੋਈ ਇਲਾਜ ਹੈ ਇਹਦਾ?
ਤੇ ਕੋਈ ਸੁਣਵਾਈ ਨਹੀਂ ਕੀਤੀ ਗਈ ਅਧਿਕਾਰੀ ਵਗੈਰਾ ਕੋਈ ਆਉਂਦੇ ਜਾਂਦੇ?
ਕੋਈ ਸੁਣਵਾਈ ਨਹੀਂ ਕਰਦਾ। ਸਮਾਂ ਨਵਾਂ ਸੀਵਰ ਪਾਇਆ ਹੈ, ਦੇਖੋ ਇੱਥੇ। ਆ ਗੰਗਾ ਜਮਨਾ ਬੱਗੀ ਜਾਂਦੀ ਹੈ, ਨਹਾਈ ਚੱਲੋ।
ਅੱਛਾ। ਤੇ ਇੱਥੇ ਕੋਈ ਵੀ ਸੁਣਵਾਈ ਨਹੀਂ ਹੈ ਤੁਹਾਡੀ?
ਨਾ, ਕੋਈ ਵੀ ਸੁਣਵਾਈ ਨਹੀਂ ਹੈ, ਨਹਾ ਲਿਓ ਇੱਥੇ ਆ ਕੇ।
ਜੇ ਹੁਣ ਇਲੈਕਸ਼ਨਾਂ 'ਚ ਖੜੇ ਹੁੰਦੇ ਆ, ਕੀ ਤੁਸੀਂ ਉਹਨਾਂ ਨੂੰ ਵੋਟਾਂ ਪਾ?
ਅਸੀਂ ਵੋਟ ਨਹੀਂ ਦੇਵਾਂਗੇ, ਸਾਡਾ ਮੋਲਾ ਵੋਟ ਨਹੀਂ ਦੇਊਗਾ, ਅਸੀਂ ਤਾਂ ਦਿੰਦੇ ਨਹੀਂ।
ਠੀਕ ਹੈ।
ਮੋਲੇ ਦੀ ਮੇਰੀ ਗਰੰਟੀ ਨਹੀਂ।
ਓਕੇ।
ਮੈਂ ਵੋਟ ਨਹੀਂ ਦੇਣਾ।
ਬਿਲਕੁਲ।